ਰਾਜਵੀਰ ਜਵੰਦਾ ਦੇ ਮੌਤ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਹੈ ਦੱਸਦੇ ਕਿ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚ ਚੁੱਕਾ ਹੈ ਔਰ ਇਸ ਮਾਮਲੇ ਦੇ ਵਿੱਚ ਹੁਣ ਗੰਭੀਰ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਦੱਸਦੇ ਕਿ ਹਾਈ ਕੋਰਟ ਦੇ ਵਿੱਚ ਸਮਾਜ ਸੇਵੀ ਨਵਕਰਨ ਸਿੰਘ ਜੋ ਐਡਵੋਕੇਟ ਵੀ ਨੇ ਉਹਨਾਂ ਦੇ ਵੱਲੋਂ ਇੱਕ ਜਨਹਿਤ ਪਟੀਸ਼ਨ ਪਾਈ ਗਈ ਹੈ ਜਿਸ ਵਿੱਚ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਈ ਸਵਾਲ ਚੁਕੇ ਗਏ ਨੇ ਦੱਸਦੇ ਕਿ ਰਾਜਵੀਰ ਜਵੰਦਾ ਦਾ ਜੋ ਮੌਤ ਹੋਈ ਹੈ ਉਹ ਹਿਮਾਚਲ ਦੇ ਬੱਦੀ ਦੇ ਵਿੱਚ ਹੋਈ ਹੈ ਜਿਸ ਸਮੇਂ ਹਿਮਾਚਲ ਜਾ ਰਹੀ ਸੀ ਤਾਂ ਬੱਦੀ ਦੇ ਵਿੱਚ ਆਵਾਰਾ ਪਸ਼ੂਆਂ ਦੇ ਨਾਲ ਟਕਰਾ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਐਕਸੀਡੈਂਟ ਹੁੰਦਾ ਹੈ ਔਰ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ ਔਰ ਇਸ ਤੋਂ ਬਾਅਦ ਹੁਣ ਇੱਕ ਪਟੀਸ਼ਨ ਪਾਈ ਗਈ ਹੈ ਜਿਸ ਵਿੱਚ ਆਵਾਰਾ ਪਸ਼ੂਆਂ ਦੇ ਹੱਲ ਲਈ ਜੋ ਸਵਾਲ ਚੁੱਕੇ ਗਏ ਨੇ ਔਰ ਪੁੱਛਿਆ ਗਿਆ ਹੈ ਕਿ ਜੇਕਰ ਕਾਉਸ ਇਸ ਲਿਆ ਜਾਂਦਾ ਹੈ ਤਾਂ ਫਿਰ ਇਹਨਾਂ ਆਵਾਰਾ ਪਸ਼ੂਆਂ ਦਾ ਹੱਲ ਕਿਉਂ ਨਹੀਂ ਕੀਤਾ ਜਾਂਦਾ ਤਾਂ ਹਿਮਾਚਲ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਹੈ। ਆਵਾਰਾ ਪਸ਼ੂਆਂ ਦੇ ਹੱਲ ਦੀ ਮੰਗ ਕੀਤੀ ਗਈ ਹੈ ਔਰ ਸਰਕਾਰ ਦੇ ਵੱਲੋਂ ਜੋ ਗਊ ਸੈਸ ਵਸੂਲਿਆ ਜਾਂਦਾ ਹੈ ਤਾਂ ਉਸ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ ਔਰ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਾ ਹੈ। ਹਿਮਾਚਲ ਦੇ ਹਾਈ ਕੋਰਟ ਦੇ ਵਿੱਚ ਜੋ ਰਾਜਵੀਰ ਜਵੰਦਾ ਦੇ ਮੌਤ ਮਾਮਲੇ ਦੇ ਵਿੱਚ ਪਟੀਸ਼ਨ ਇੱਕ ਦਾਖਲ ਕੀਤੀ ਗਈ ਹੈ ਜਨਹਿਤੇ ਪਟੀਸ਼ਨ ਹੈ ਜੋ ਕਿ ਐਡਵੋਕੇਟ ਨਵਕਰਨ ਸਿੰਘ ਜੋ ਕਿ ਸਮਾਜ ਸੇਵੀ ਵੀ ਨੇ ਉਹਨਾਂ ਦੇ ਵੱਲੋਂ ਦਾਖਲ ਕੀਤੀ ਗਈ ਇਹ ਦੱਸ ਦਈਏ ਕਿ ਜਦੋਂ ਹਾਦਸੇ ਦਾ ਸ਼ਿਕਾਰ ਹੁੰਦੇ ਨੇ ਰਾਜਵੀਰ ਜਵੰਦਾ ਤਾਂ ਉਸੇ ਤੋਂ ਬਾਅਦ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਨੇ ਕਿ ਇਹ ਆਵਾਰਾ ਪਸ਼ੂਆਂ ਕਰਕੇ ਹਾਦਸਾ ਵਾਪਰਿਆ ਔਰ ਇਸ ਕਰਕੇ ਕਈ ਲੋਕਾਂ ਦਾ ਇੱਥੋਂ ਤੱਕ ਕਹਿਣਾ ਸੀ ਕਿ ਇਹ ਮੌਤ ਨਹੀਂ ਇਹ ਕਤਲ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਹਾਦਸਾ ਵਾਪਰਦਾ ਉਸ ਤੋਂ ਬਾਅਦ 10 12 ਦਿਨ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਦੇ ਨੇ ਰਾਜਵੀਰ ਜਵੰਦਾ ਔਰ ਇਸ ਜੰਗ ਨੂੰ ਹਾਰ ਜਾਂਦੇ ਨੇ ਪਰ ਪਰਿਵਾਰ ਦਾ ਪਿੱਛੇ ਜਿਸ ਤਰੀਕੇ ਦੇ ਨਾਲ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਤਾਂ ਇਸ ਮੌਤ ਇਹ ਕਈ ਸਵਾਲ ਖੜੇ ਕਰ ਦਿੰਦੇ ਨੇ ਕਿ ਆਖਰ ਕਿੰਨੀਆਂ ਜਾਨਾਂ ਅਵਾਰਾ ਪਸ਼ੂਆਂ ਦੇ ਚੱਲਦੇ ਇਸੇ ਤਰੀਕੇ ਜਾਂਦੀਆਂ ਰਹਿ ਗਈਆਂ ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਹਾਦਸੇ ਹੋਏ ਨੇ ਪੰਜਾਬ ਦੇ ਵਿੱਚ ਔਰ ਹੋਰ ਸਟੇਟ ਦੇ ਵਿੱਚ ਦੱਸਦੀ ਕਿ ਇਸੇ ਤਰੀਕੇ ਦੇ ਹਾਦਸਿਆਂ ਦੇ ਵਿੱਚ ਕਈ ਨੌਜਵਾਨ ਆਪਣੀਆਂ ਜਾਨਾਂ ਗਵਾ ਚੁੱਕੇ ਨੇ ਕਈ ਲੋਕ ਆਪਣੀਆਂ ਜਾਨਾਂ ਹੁਣ ਤੱਕ ਇਹਨਾਂ ਹਾਦਸਿਆਂ ਦੇ ਵਿੱਚ ਗਵਾ ਚੁੱਕੇ ਨੇ ਪਰ ਅਵਾਰਾ ਪਸ਼ੂਆਂ ਦਾ ਕੋਈ ਹਾਲ ਸਰਕਾਰਾਂ ਦੇ ਵੱਲੋਂ ਨਹੀਂ ਕੀਤਾ ਜਾਂਦਾ ਇਸੇ ਨੂੰ ਲੈ ਕੇ ਇੱਕ ਪਟੀਸ਼ਨ ਪਾਈ ਗਈ ਹੈ ਗਊ ਸੈਸ ਤੇ ਸਵਾਲ ਚੁੱਕੇ ਗਏ ਨੇ ਕਿ ਆਖਰ ਜੇ ਗੌਸੈਸ ਵਸੂਲਿਆ ਜਾਂਦਾ ਹਰ ਕੋਈ ਚੀਜ਼ ਅਸੀਂ ਖਰੀਦੀ-ਦਿਵਾਰੀ ਕਰਦੇ ਆਂ ਤਾਂ ਉਸਤੇ ਗੌਸੈਸ ਲਿਆ ਜਾਂਦਾ ਹੈ ਤਾਂ ਜੇਕਰ ਗੌਸੈਸ ਲਿਆ ਜਾਂਦਾ ਤਾਂ ਇਹਨਾਂ ਆਵਾਰਾ ਪੁਛੀਆਂ ਦਾ ਕੋਈ ਹੱਲ ਕਿਉਂ ਨਹੀਂ ਕੀਤਾ ਜਾਂਦਾ ਤਾਂ ਇਹ ਬਹਿਤ ਵੱਡੇ ਸਵਾਲ ਨੇ ਜੋ ਕਿ ਪੁੱਛਣੇ ਬਹਿਤ ਲਾਜ਼ਮੀ ਨੇ ਕਿਉਂਕਿ ਇਹ ਸਿਰਫ ਇੱਕ ਜਾਨ ਨਹੀਂ ਹੈ ਜਿਹੜੀ ਰਾਜਵੀਰ ਜਵੰਦਾ ਦੀ ਗਈ ਹੈ ਇਸ ਤੋਂ ਪਹਿਲਾਂ ਵੀ ਕਈ ਨੌਜਵਾਨ ਕਈ ਪਰਿਵਾਰਾਂ ਦੇ ਸਹਾਰੇ ਇਸ ਤਰੀਕੇ ਦੇ ਹਾਦਸਿਆਂ ਦੇ ਵਿੱਚ ਜਾਨ ਗਵਾ ਚੁੱਕੇ ਨੇ ਪਰ ਇਸ ਨੂੰ ਲੈ ਕੇ ਹੁਣ ਸਵਾਲ ਉੱਠਨੇ ਬੇहद ਲਾਜ਼ਮੀ ਨੇ ਕਿ ਆਖਿਰ ਕਦੋਂ ਤੱਕ ਇਹ ਆਤੰਕ ਚੱਲਦਾ ਰਹੇਗਾ ਕਦੋਂ ਤੱਕ ਜਿਹੜੇ ਆਵਾਰਾ ਪਸ਼ੂ ਆ ਸੜਕਾਂ ਦੇ ਉੱਤੇ ਆਤੰਕ ਮਚਾਉਂਦੇ ਰਹਿਣਗੇ ਔਰ ਇਹਨਾਂ ਦੀ ਸਾਫ ਸੰਭਾਲ ਲਈ ਜੋ ਗਊ ਸੈਸ ਲਿਆ ਜਾਂਦਾ ਹੈ ਤਾਂ ਉਹਦਾ ਹੀ ਕੋਈ ਵਰਤੋਂ ਕਿਉਂ ਨਹੀਂ ਕੀਤੀ ਜਾਂਦੀ ਉਹ ਗਊ ਸੈਸ ਕਿੱਥੇ ਜਾਂਦਾ ਹੈ ਕਿਉਂਕਿ ਇਹ ਗਊ ਸੈਸ ਸਾਡੇ ਕੋਲੋਂ ਲੈ ਲਿਆ ਜਾਂਦਾ ਹੈ ਪਰ ਅੱਗੇ ਜਾ ਕੇ ਇਹਨਾਂ ਆਵਾਰਾ ਪਸ਼ੂਆਂ ਦਾ ਕੋਈ ਵੀ ਹੱਲ ਨਹੀਂ ਕੀਤਾ ਜਾਂਦਾ ਤੇ ਪੱਕਾ ਹੱਲ ਉਦੋਂ ਤੱਕ ਇਹਨਾਂ ਦਾ ਨਹੀਂ ਹੋਵੇਗਾ ਉਦੋਂ ਤੱਕ ਇਸੇ ਤਰੀਕੇ ਦੇ ਨਾਲ ਜੋ ਆਪਣੀਆਂ ਮਾਮਾ ਦੇ लाडले ਪੁੱਤ ਨੇ ਗੱਭਰੂ ਪੁੱਤ ਨੇ ਇਸੇ ਤਰੀਕੇ ਦੇ ਨਾਲ ਆਪਣੀਆਂ ਜਾਨਾਂ ਗਵਾਉਂਦੇ ਰਹਿਣਗੇ ਤਾਂ ਬੇहद ਜ਼ਰੂਰੀ ਹੈ ਔਰ ਬੇहद ਲਾਜ਼ਮੀ ਸਵਾਲ ਜੋ ਇਸ ਸਮੇਂ ਜ਼ਰੂਰ ਪੁੱਛਿਆ ਜਾਣਾ ਚਾਹੀਦਾ ਹੈ ਕਿਉਂਕਿ ਇੱਕ ਪੰਜਾਬ ਦਾ ਚੜ੍ਹਦੀ ਕਲਾ ਵਾਲਾ ਗੱਭਰੂ ਪੰਜਾਬ ਦਾ ਨਾਮ ਰੌਸ਼ਨ ਕਰਨ ਵਾਲਾ ਦੁਨੀਆ ਦੇ ਵਿੱਚ ਉਸ ਗੱਭਰੂ ਦੀ ਮੌਤ ਹੋਈ ਹੈ ਇਸ ਤੋਂ ਪਹਿਲਾਂ ਵੀ ਕਈ ਪਰਿਵਾਰਾਂ ਦੇ ਨੌਜਵਾਨ ਪੁੱਤਾਂ ਦੀ ਮੌਤ ਹੋਈ ਹੈ ਨੌਜਵਾਨ ਬੱਚਿਆਂ ਨੇ ਆਪਣੀਆਂ ਜਾਨਾਂ ਗਵਾਈਆਂ ਨੇ ਹਾਦਸੇ ਆਏ ਦਿਨ ਸੜਕਾਂ ਤੇ ਹੁੰਦੇ ਨੇ ਖਾਸ ਤੌਰ ਤੇ ਆਵਾਰਾ ਪਸ਼ੂਆਂ ਦੇ ਚਲਦੇ ਕਈ ਹਾਦਸੇ ਹੁੰਦੇ ਨੇ ਔਰ ਸਵਾਲ ਉਠਨੇ ਬੇहद ਲਾਜ਼ਮੀ ਨੇ ਕਿ ਸਰਕਾਰਾਂ ਪੈਸੇ ਇਕੱਠੇ ਕਰ ਲੈਂਦੀਆਂ ਨੇ ਗਊ ਸੈਸ ਦੇ ਨਾਮ ਤੇ ਪਰ ਉਹ ਪੈਸੇ ਜਾਂਦੇ ਕਿੱਥੇ ਨੇ ਉਹਨਾਂ ਦੀ ਵਰਤੋਂ ਕਿਉਂ ਨਹੀਂ ਕੀਤੀ ਜਾਂਦੀ ਜੇਕਰ ਵਰਤੋਂ ਕੀਤੀ ਜਾਂਦੀ ਹੈ ਤਾਂ ਫਿਰ ਸੜਕਾਂ ਤੇ ਆਵਾਰਾ ਪਸ਼ੂ ਕਿਉਂ ਘੁੰਮਦੇ ਨੇ ਤਾਂ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚ ਚੁੱਕਾ ਹੈ ਵੱਡੇ ਪੱਧਰ ਤੇ ਉੱਤੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦਾ ਖਾਲ ਕੀਤਾ ਜਾਵੇ ਰਾਜਵੀਰ ਜਵੰਦਾ ਦੀ ਮੌਤ ਨੂੰ ਜੋ ਫੋਕਸ ਦੇ ਵਿੱਚ ਰੱਖ ਕੇ ਇਹ ਸਾਰਾ ਮਾਮਲਾ ਚੁੱਕਿਆ ਗਿਆ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਨੌਜਵਾਨ ਇਸ ਤਰੀਕੇ ਦੇ ਨਾਲ ਭੰਗ ਦੇ ਪਾਣੇ ਆਪਣੀ ਜ਼ਿੰਦਗੀ ਨਾ ਗਵਾਏ